ਅੰਮ੍ਰਿਤਸਰ ਦੇ Guru Nanak Dev Hospital ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਅੱਜ ਪੰਜਵੀਂ ਮੰਜ਼ਿਲ ਤੋਂ ਥੱਲੇ ਹੇਠਾਂ ਛਲਾਂਗ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦਾ ਨਾਮ ਬਲਜਿੰਦਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਵੇਰਕਾ ਦਾ ਰਹਿਣ ਵਾਲਾ ਸੀ ਅਤੇ ਇਸ ਦਾ ਅੱਜ ਆਪਰੇਸ਼ਨ ਹੋਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਸ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਵੇਰਕੇ ਦਾ ਰਹਿਣ ਵਾਲਾ ਬਲਜਿੰਦਰ ਸਿੰਘ ਸੀ, ਜੋ ਕਿ ਅੱਜ Guru Nanak Dev Hospital ਵਿਖੇ ਪਹੁੰਚਿਆ ਅਤੇ ਇਸ ਦਾ ਅੱਜ ਆਪਰੇਸ਼ਨ ਹੋਣਾ ਸੀ। ਤੁਹਾਨੂੰ ਦੱਸ ਦਈਏ ਕਿ ਇਲਾਜ ਕਰਵਾਉਣ ਦੇ ਲਈ ਇਹ Guru Nanak Dev Hospital ਆਇਆ ਸੀ। ਦੱਸਿਆ ਜਾ ਰਿਹਾ ਕਿ ਇਸ ਦੇ ਪਰਿਵਾਰਕ ਮੈਂਬਰ ਵੀ ਇਸ ਦੇ ਨਾਲ ਸਨ ਤੇ ਇਹ ਹਸਪਤਾਲ ਦੀ ਉੱਪਰਲੀ ਛੱਤ ਤੇ ਚਲਾ ਗਿਆ, ਜਿਸ ਤੋਂ ਬਾਅਦ ਇਹ ਘਟਨਾਕ੍ਰਮ ਵਾਪਰਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ, ਲੇਕਿਨ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਭਿਆਨਕ ਤੇ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਹੈ। 45 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ ਅਤੇ ਇਸ ਤੇ ਦੋ ਬੱਚੇ ਵੀ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਵੇਰਕੇ ਦਾ ਰਹਿਣ ਵਾਲਾ ਇਹ ਵਿਅਕਤੀ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਅਤੇ ਕੁਝ ਦਿਨ ਪਹਿਲਾਂ ਇਸ ਵਿਅਕਤੀ ਦਾ ਐਕਸੀਡੈਂਟ ਹੋਇਆ ਸੀ ਅਤੇ ਇਸ ਵੱਲੋਂ ਇਲਾਜ ਦੇ ਲਈ Guru Nanak Dev Hospital ਇਸ ਨੂੰ ਲਿਆਇਆ ਗਿਆ ਸੀ। ਲੇਕਿਨ ਹੁਣ ਕੀ ਪੂਰਾ ਮਾਮਲਾ ਹੈ, ਆਖਿਰ ਕਿਉਂ ਇਸ ਵੱਲੋਂ ਇਹ ਕਦਮ ਚੁੱਕਿਆ ਗਿਆ? ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਹੁਣ ਅਗਲੀ ਜਾਂਚ ਜੋ ਹੈ ਸ਼ੁਰੂ ਕਰ ਚੁੱਕੇ ਨੇ। ਇਸ ਬਾਬਤ ਏਡੀਸੀਪੀ ਹਰਪਾਲ ਸਿੰਘ ਵੱਲੋਂ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਗਿਆ, ਸੁਣਾਣੇ ਤੁਹਾਨੂੰ।
ਇਹ ਕਿਸੇ ਫੈਕਟਰੀ 'ਚ ਕੰਮ ਕਰਦੇ ਆ। ਇਹਨਾਂ ਦੇ ਇੱਥੇ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦਾ ਹੱਥ 'ਤੇ ਸੱਟ ਸੀ ਤੇ ਸਿਰ 'ਚ ਸੱਟ ਸੀ। ਇਹ ਪਹਿਲਾਂ 19 ਤਰੀਕ ਨੂੰ ਦਾਖਲ ਹੋਏ ਆ, ਫਿਰ ਇਹਨਾਂ ਨੂੰ ਡਾਕਟਰਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਬੁੱਧਵਾਰ ਆ ਜਾ, ਵੀਰਵਾਰ ਤੁਹਾਡਾ ਆਪਰੇਟ ਕਰਾਵਾਂਗੇ। ਉਹ ਅੱਜ ਉਹਦੇ ਭਤੀਜਾ, ਭਰਾ ਸਾਰੇ ਕੋਲ ਸੀ। ਉਹ ਜਿੱਦਾਂ ਹੀ ਤਾਂ ਬਾਰੀ 'ਚ ਖੜਾ ਸੀ, ਬਾਰੀ 'ਚੋਂ ਖੜ ਕੇ ਉਹਨਾਂ ਨੇ ਬਾਹਰ ਨਿਕਲ ਕੇ ਲੋਕ ਬਾਹਰ ਗੈਲਰੀ 'ਚ ਗਏ ਤੇ ਗੈਲਰੀ ਤੋਂ ਬਾਹਰ ਨਿਕਲ ਗਏ। ਠੀਕ ਹੈ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਬਾਕੀ ਜੋ ਵੀ ਤੱਥ ਤਫਤੀਸ਼ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਹਾਂਜੀ, ਇਹ ਮਾਮਲਾ ਤੇ ਬਿਆਨ ਲਿਖ ਰਹੇ ਆ ਜੀ ਉਹਦੇ ਭਰਾ ਦੇ ਮੁਤਾਬਕ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਗੱਲ ਆਈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਇਹ ਕਿਸੇ ਫੈਕਟਰੀ 'ਚ ਕੰਮ ਕਰਦੇ ਆ। ਇਹਨਾਂ ਦੇ ਇੱਥੇ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦਾ ਹੱਥ 'ਤੇ ਸੱਟ ਸੀ ਤੇ ਸਿਰ 'ਚ ਸੱਟ ਸੀ। ਇਹ ਪਹਿਲਾਂ 19 ਤਰੀਕ ਨੂੰ ਦਾਖਲ ਹੋਏ ਆ, ਫਿਰ ਇਹਨਾਂ ਨੂੰ ਡਾਕਟਰਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਬੁੱਧਵਾਰ ਆ ਜਾ, ਵੀਰਵਾਰ ਤੁਹਾਡਾ ਆਪਰੇਟ ਕਰਾਵਾਂਗੇ। ਉਹ ਅੱਜ ਉਹਦੇ ਭਤੀਜਾ, ਭਰਾ ਸਾਰੇ ਕੋਲ ਸੀ। ਉਹ ਜਿੱਦਾਂ ਹੀ ਤਾਂ ਬਾਰੀ 'ਚ ਖੜਾ ਸੀ, ਬਾਰੀ 'ਚੋਂ ਖੜ ਕੇ ਉਹਨਾਂ ਨੇ ਬਾਹਰ ਨਿਕਲ ਕੇ ਲੋਕ ਬਾਹਰ ਗੈਲਰੀ 'ਚ ਗਏ ਤੇ ਗੈਲਰੀ ਤੋਂ ਬਾਹਰ ਨਿਕਲ ਗਏ। ਠੀਕ ਹੈ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਬਾਕੀ ਜੋ ਵੀ ਤੱਥ ਤਫਤੀਸ਼ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਹਾਂਜੀ, ਇਹ ਮਾਮਲਾ ਤੇ ਬਿਆਨ ਲਿਖ ਰਹੇ ਆ ਜੀ ਉਹਦੇ ਭਰਾ ਦੇ ਮੁਤਾਬਕ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਗੱਲ ਆਈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।